ਇੱਥੋਂ ਇਹ ਵੀ ਇਸ ਯੂਨੀਵਰਸਿਟੀ ਚੋਂ ਇਹ ਇਨਸਾਈਕਲੋਪੀਡੀਆ ਇਹ ਐਜੂਕੇਸ਼ਨ ਦਾ, ਇਹ ਵੀ ਸਿੱਖਿਆ ਲੈ ਕੇ ਜਾਇਓ ਕਿ ਜਿੱਥੇ ਜਾਓਗੇ, ਵੱਡੀਆਂ ਵੱਡੀਆਂ ਕੁਰਸੀਆਂ ਤੇ ਜਾਓਗੇ, ਤਾਂ ਬਸ ਇਹ ਸਿੱਖ ਕੇ ਕਿ ਅਸੀਂ ਲੋਕਾਂ ਦਾ ਭਲਾ ਕਰਨਾ। ਆਪਦੇ ਬਾਰੇ ਤਾਂ ਜਿਵੇਂ ਕਿਹਾ ਜਾਂਦਾ ਕਿ ਹਰੇਕ ਹੀ ਕਰਦਾ ਹੈ, ਪਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਮਨਾ ਰਹੇ ਹਾਂ, ਤਾਂ ਉਹਨਾਂ ਨੇ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤਾਂਹੀਓ ਅੱਜ ਦੀਵੇ ਜਗਦੇ ਨੇ ਜੀ, ਤਾਂਹੀਓ ਅੱਜ ਨਤਮਸਤਕ ਹੁੰਦੀ ਹੈ ਲੱਖਾਂ ਦੁਨੀਆ। ਸੋ ਬਹੁਤ ਸਾਰੇ ਸੂਫੀ ਕਲਾਕਾਰ, ਬਹੁਤ ਸਾਰੇ ਸਾਡੇ ਇਸੇ ਯੂਨੀਵਰਸਿਟੀ ਦੇ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਹਨਾਂ ਸਟੇਜਾਂ ਤੋਂ ਉੱਠ ਕੇ ਗਏ ਨੇ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਵੀ ਦਿੰਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਆਉਂਦਾ ਰਿਹਾ, ਮੈਂ ਕਿਉਂਕਿ ਪਲੱਸ 1 ਪਲੱਸ 2 ਦੇ ਵਿੱਚ ਮੈਂ ਯੂਥ ਫੈਸਟੀਵਲਾਂ 'ਚ ਇੱਥੇ ਆਉਂਦਾ ਸੀ, ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿੰਦੇ ਹੁੰਦੇ ਸੀਗੇ, ਦੋਸਤਾਂ ਮਿੱਤਰਾਂ ਦੇ ਕਮਰਿਆਂ 'ਚ। ਤੇ ਪਰ ਉਹ ਯਾਦਾਂ ਜਿਹੜੀਆਂ ਨੇ ਉਹ ਕਦੇ ਨਹੀਂ ਜਾ ਸਕਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਪਰ ਜੋ ਤੁਸੀਂ ਸਕੂਲਾਂ ਕਾਲਜਾਂ ਵਾਲੇ ਸਾਲ ਨੇ ਉਹ ਕਦੇ ਨਹੀਂ ਭੁੱਲ ਸਕਦੇ। ਜੇ ਕਿਤੇ ਕੋਈ ਪੁਰਾਣਾ ਦੋਸਤ ਮਿੱਤਰ ਮਿਲ ਜਾਂਦਾ ਹੈ ਤਾਂ ਫਿਰ ਉਹ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਮੈਨੂੰ ਪਤਾ ਹੈ ਤੁਸੀਂ ਦੁਨਿਆਵੀ ਕੰਮਾਂ 'ਚ ਲੱਗ ਜਾਣਾ ਹੈ। ਸਭ ਤੋਂ ਖਤਰਨਾਕ ਦਿਨ ਮੈਂ ਉਹ ਮੰਨਦਾ ਜਦੋਂ ਗਾਊਨ ਜਿਹਾ ਪਾ ਕੇ ਡਿਗਰੀਆਂ ਮਿਲਦੀਆਂ ਹੁੰਦੀਆਂ। ਅਸਲ 'ਚ ਉਸ ਦਿਨ ਖੁਸ਼ੀ ਦਾ ਹੁੰਦਾ ਹੈ, ਪਰ ਜੇ ਥੋੜਾ ਜਿਹਾ ਉਦੋਂ 5-7 ਘੰਟੇ ਬਾਅਦ ਦੀ ਗੱਲ ਕਰ ਲਈਏ ਉਹਨਾਂ ਸਟੂਡੈਂਟਾਂ ਨਾਲ, ਅਸਲ 'ਚ ਡਿਗਰੀ ਮਿਲ ਜਾਂਦੀ ਹੈ। ਉਸ ਦਿਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਤੇ ਲੱਗ ਜਾਂਦਾ ਹੈ ਵੀ ਹੁਣ ਕਿੱਥੇ ਕਿੱਥੇ ਧੱਕੇ ਖਾਣੇ ਪੈਣੇ ਪਤਾ ਨਹੀਂ, ਡਿਗਰੀ ਤਾਂ ਲੈ ਲਈ। ਉਹ ਡਿਗਰੀ ਵੇਲੇ ਹੱਸਦਾ ਖੇਡਦਾ ਡਿਗਰੀ ਕਰ ਲੈਂਦਾ ਯਾਰਾਂ ਦੋਸਤਾਂ ਨਾਲ। ਜਿਵੇਂ ਬਿੰਨੂ ਦਾ, ਕਰਮਜੀਤ ਅਨਮੋਲ ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ 'ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਕੂਤਾਂ ਆਈਆਂ ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚੱਲ ਹੁਣ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ। ਸਿਨੇਮੇ 'ਚ ਵੱਡਾ ਨਾਮ ਹੈ, ਐਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ। ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ। ਤਾਂ ਫਿਰ ਮੈਂ ਇਹ ਚਿਹਰਾ ਤੇ ਮੇਰੀ ਆਵਾਜ਼ ਜਿਹੜੀ ਹੈ ਮੈਂ ਲੋਕਾਂ ਵਾਸਤੇ ਵਰਤੂੰਗਾ। ਤੁਸੀਂ ਬਣਾਈ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਈ ਪੈਸੇ ਕਮਾਉਣੇ ਹੁੰਦੇ ਬੜੇ ਉਧਰੋਂ ਕਮਾ ਲੈਂਦੇ, ਲਾਫਟਰ ਚੈਲੰਜਾਂ ਚੋਂ, ਫਿਲਮਾਂ ਚੋਂ, ਟੀਵੀਆਂ ਚੋਂ, ਬੜੇ ਨੈਟਫਲਿਕਸ ਵਾਲੇ, ਪਤਾ ਨਹੀਂ ਪ੍ਰਾਈਮ ਵੀਡੀਓ ਵਾਲੇ ਕਿਹੜੇ ਕਿਹੜੇ ਆਫਰਾਂ ਅੱਜ ਵੀ ਦਿੰਦੇ ਰਹਿੰਦੇ ਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਕਿਸੇ ਹੋਰ ਕੰਮ ਤੇ ਲੱਗ ਗਏ। ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ, ਪਰ ਜੇ ਕੁਝ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਤਾਂ ਜਾਣਾ ਤਾਂ ਹਰੇਕ ਨੇ ਉੱਥੇ ਹੀ ਹੈ, ਇੱਕੋ ਹੀ ਥਾਂ ਹੈ। ਔਰ ਇੰਨੇ ਬਿਜ਼ੀ ਹੋ ਗਏ ਕਿ ਅਰਥੀ ਨੂੰ ਮੋਢਾ ਦਿੰਦੇ ਦਿੰਦੇ ਫੋਨ ਤੇ ਕਰੀ ਜਾਣਗੇ, ਬਸ 5 ਮਿੰਟ ਦਾ ਕੰਮ ਹੈ, ਮੈਂ ਆਉਣਾ। ਉਹਨੂੰ ਇਹ ਨਹੀਂ ਪਤਾ 3 ਮਿੰਟ ਬਾਅਦ ਤੇਰਾ ਵੀ ਕੰਮ ਹੋ ਸਕਦਾ ਇੱਥੇ।
ਆਦਮੀ, ਦਮ ਆਇਆ ਤਾਂ ਆਦਮੀ, ਨਾ ਆਇਆ ਤਾਂ ਬਸ ਖਤਮ। ਇੱਥੋਂ ਇਹ ਵੀ ਇਸ ਯੂਨੀਵਰਸਿਟੀ ਚੋਂ ਇਹ ਇਨਸਾਈਕਲੋਪੀਡੀਆ ਇਹ ਐਜੂਕੇਸ਼ਨ ਦਾ, ਇਹ ਵੀ ਸਿੱਖਿਆ ਲੈ ਕੇ ਜਾਇਓ ਕਿ ਜਿੱਥੇ ਜਾਓਗੇ, ਵੱਡੀਆਂ ਵੱਡੀਆਂ ਕੁਰਸੀਆਂ ਤੇ ਜਾਓਗੇ ਤਾਂ ਬਸ ਇਹ ਸਿੱਖ ਕੇ ਕਿ ਅਸੀਂ ਲੋਕਾਂ ਦਾ ਭਲਾ ਕਰਨਾ। ਆਪਦੇ ਬਾਰੇ ਤਾਂ ਜਿਵੇਂ ਕਿਹਾ ਜਾਂਦਾ ਕਿ ਹਰੇਕ ਹੀ ਕਰਦਾ ਹੈ, ਪਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਮਨਾ ਰਹੇ ਹਾਂ, ਤਾਂ ਉਹਨਾਂ ਨੇ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤਾਂਹੀਓ ਅੱਜ ਦੀਵੇ ਜਗਦੇ ਨੇ ਜੀ, ਤਾਂਹੀਓ ਅੱਜ ਨਤਮਸਤਕ ਹੁੰਦੀ ਹੈ ਲੱਖਾਂ ਦੁਨੀਆ। ਸੋ ਬਹੁਤ ਸਾਰੇ ਸੂਫੀ ਕਲਾਕਾਰ, ਬਹੁਤ ਸਾਰੇ ਸਾਡੇ ਇਸੇ ਯੂਨੀਵਰਸਿਟੀ ਦੇ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਹਨਾਂ ਸਟੇਜਾਂ ਤੋਂ ਉੱਠ ਕੇ ਗਏ ਨੇ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਵੀ ਦਿੰਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਆਉਂਦਾ ਰਿਹਾ, ਮੈਂ ਕਿਉਂਕਿ ਪਲੱਸ 1 ਪਲੱਸ 2 ਦੇ ਵਿੱਚ ਮੈਂ ਯੂਥ ਫੈਸਟੀਵਲਾਂ 'ਚ ਇੱਥੇ ਆਉਂਦਾ ਸੀ, ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿੰਦੇ ਹੁੰਦੇ ਸੀਗੇ ਦੋਸਤਾਂ ਮਿੱਤਰਾਂ ਦੇ ਕਮਰਿਆਂ 'ਚ। ਤੇ ਪਰ ਉਹ ਯਾਦਾਂ ਜਿਹੜੀਆਂ ਨੇ ਉਹ ਕਦੇ ਨਹੀਂ ਜਾ ਸਕਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਪਰ ਜੋ ਤੁਸੀਂ ਸਕੂਲਾਂ ਕਾਲਜਾਂ ਵਾਲੇ ਸਾਲ ਨੇ ਉਹ ਕਦੇ ਨਹੀਂ ਭੁੱਲ ਸਕਦੇ। ਜੇ ਕਿਤੇ ਕੋਈ ਪੁਰਾਣਾ ਦੋਸਤ ਮਿੱਤਰ ਮਿਲ ਜਾਂਦਾ ਹੈ, ਤਾਂ ਫਿਰ ਉਹ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਮੈਨੂੰ ਪਤਾ ਹੈ ਤੁਸੀਂ ਦੁਨਿਆਵੀ ਕੰਮਾਂ 'ਚ ਲੱਗ ਜਾਣਾ ਹੈ। ਸਭ ਤੋਂ ਖਤਰਨਾਕ ਦਿਨ ਮੈਂ ਉਹ ਮੰਨਦਾ ਜਦੋਂ ਗਾਊਨ ਜਿਹਾ ਪਾ ਕੇ ਡਿਗਰੀਆਂ ਮਿਲਦੀਆਂ ਹੁੰਦੀਆਂ। ਅਸਲ 'ਚ ਉਸ ਦਿਨ ਖੁਸ਼ੀ ਦਾ ਹੁੰਦਾ ਹੈ, ਪਰ ਜੇ ਥੋੜਾ ਜਿਹਾ ਉਦੋਂ 5-7 ਘੰਟੇ ਬਾਅਦ ਦੀ ਗੱਲ ਕਰ ਲਈਏ ਉਹਨਾਂ ਸਟੂਡੈਂਟਾਂ ਨਾਲ, ਅਸਲ 'ਚ ਡਿਗਰੀ ਮਿਲ ਜਾਂਦੀ ਹੈ। ਉਸ ਦਿਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਤੇ ਲੱਗ ਜਾਂਦਾ ਹੈ ਵੀ ਹੁਣ ਕਿੱਥੇ ਕਿੱਥੇ ਧੱਕੇ ਖਾਣੇ ਪੈਣੇ ਪਤਾ ਨਹੀਂ, ਡਿਗਰੀ ਤਾਂ ਲੈ ਲਈ। ਉਹ ਡਿਗਰੀ ਵੇਲੇ ਹੱਸਦਾ ਖੇਡਦਾ ਡਿਗਰੀ ਕਰ ਲੈਂਦਾ ਯਾਰਾਂ ਦੋਸਤਾਂ ਨਾਲ। ਜਿਵੇਂ ਬਿੰਨੂ ਦਾ, ਕਰਮਜੀਤ ਅਨਮੋਲ ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ 'ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਕੂਤਾਂ ਆਈਆਂ ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚੱਲ ਹੁਣ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ। ਸਿਨੇਮੇ 'ਚ ਵੱਡਾ ਨਾਮ ਹੈ, ਐਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ। ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ। ਤਾਂ ਫਿਰ ਮੈਂ ਇਹ ਚਿਹਰਾ ਤੇ ਮੇਰੀ ਆਵਾਜ਼ ਜਿਹੜੀ ਹੈ ਮੈਂ ਲੋਕਾਂ ਵਾਸਤੇ ਵਰਤੂੰਗਾ। ਤੁਸੀਂ ਬਣਾਈ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਈ ਪੈਸੇ ਕਮਾਉਣੇ ਹੁੰਦੇ ਬੜੇ ਉਧਰੋਂ ਕਮਾ ਲੈਂਦੇ, ਲਾਫਟਰ ਚੈਲੰਜਾਂ ਚੋਂ, ਫਿਲਮਾਂ ਚੋਂ, ਟੀਵੀਆਂ ਚੋਂ, ਬੜੇ ਨੈਟਫਲਿਕਸ ਵਾਲੇ, ਪਤਾ ਨਹੀਂ ਪ੍ਰਾਈਮ ਵੀਡੀਓ ਵਾਲੇ ਕਿਹੜੇ ਕਿਹੜੇ ਆਫਰਾਂ ਅੱਜ ਵੀ ਦਿੰਦੇ ਰਹਿੰਦੇ ਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਕਿਸੇ ਹੋਰ ਕੰਮ ਤੇ ਲੱਗ ਗਏ। ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ, ਪਰ ਜੇ ਕੁਝ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਤਾਂ ਜਾਣਾ ਤਾਂ ਹਰੇਕ ਨੇ ਉੱਥੇ ਹੀ ਹੈ, ਇੱਕੋ ਹੀ ਥਾਂ ਹੈ।
ਔਰ ਇੰਨੇ ਬਿਜ਼ੀ ਹੋ ਗਏ ਕਿ ਅਰਥੀ ਨੂੰ ਮੋਢਾ ਦਿੰਦੇ ਦਿੰਦੇ ਵੀ ਫੋਨ ਤੇ ਕਰੀ ਜਾਣਗੇ, ਬਸ 5 ਮਿੰਟ ਦਾ ਕੰਮ ਹੈ, ਮੈਂ ਆਉਣਾ। ਉਹਨੂੰ ਇਹ ਨਹੀਂ ਪਤਾ 3 ਮਿੰਟ ਬਾਅਦ ਤੇਰਾ ਵੀ ਕੰਮ ਹੋ ਸਕਦਾ ਇੱਥੇ। ਆਦਮੀ ਦਮ ਆਇਆ ਤਾਂ ਆਦਮੀ, ਨਾ ਆਇਆ ਤਾਂ ਬਸ ਖਤਮ।